Income Tax ਵਿਭਾਗ ਨੇ ਸਮੇਂ ਸਿਰ ਟੈਕਸ ਭਰਨ ਵਾਲਿਆਂ ਦੀ ਸ਼ਲਾਘਾ ਕੀਤੀ ਹੈ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਸੱਤ ਦਸ਼ਮਲਵ ਪੰਜ ਫੀਸਦੀ ਵੱਧ ਆਈਟੀਆਰ ਭਰੇ ਗਏ ਨੇ। ਬਹੱਤਰ ਪਰਸੈਂਟ ਟੈਕਸ ਦਾਤਾਵਾਂ ਨੇ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ। ਇਕੱਤੀ ਜੁਲਾਈ ਨੂੰ ਤਿੰਨ ਦਸ਼ਮਲਵ ਦੋ ਕਰੋੜ ਤੋਂ ਵੱਧ ਸਫਲ ਲੌਗਇਨ ਹੋਏ ਨੇ। ਉੱਥੇ ਈ ਫਾਈਲਿੰਗ ਹੈਲਪ ਡੈਸਕ ਦੇ ਵੱਲੋਂ ਦਸ ਦਸ਼ਮਲਵ ਚੌਂਹਠ ਲੱਖ ਸਵਾਲਾਂ ਦਾ ਨਿਪਟਾਰਾ ਵੀ ਕੀਤਾ ਗਿਆ। ਤਾਂ Income Tax ਵਿਭਾਗ ਟੈਕਸ ਦਾਤਾਵਾਂ ਅਤੇ ਟੈਕਸ ਪੇਸ਼ੇਵਰਾਂ ਦੀ ਸਮੇਂ ਸਿਰ ਪਾਲਣਾ ਲਈ ਹੁਣ ਸ਼ਲਾਘਾ ਵੀ ਕਰ ਰਿਹਾ ਹੈ। ਨਤੀਜੇ ਵਜੋਂ Income Tax ਰਿਟਰਨ ਫਾਈਲ ਕਰਨ ਦੇ ਵਿੱਚ ਰਿਕਾਰਡ ਵਾਧਾ ਹੋਇਆ ਹੈ। ਪਿਛਲੇ ਸਾਲ ਛੇ ਦਸ਼ਮਲਵ ਸਤੱਤਰ ਕਰੋੜ ਲੋਕਾਂ ਦੇ ਵੱਲੋਂ ਆਈਟੀਆਰਜ਼ ਫਾਈਲ ਕੀਤੀਆਂ ਗਈਆਂ ਸਨ, ਪਰ ਇਸ ਵਾਰ ਸਾਢੇ ਸੱਤ ਫੀਸਦੀ ਇਹ ਆਈਟੀਆਰਜ਼ ਵਧੀਆਂ ਨੇ। ਲਗਭਗ ਬਹੱਤਰ ਫੀਸਦੀ ਟੈਕਸ ਦਾਤਾਵਾਂ ਨੇ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ। ਇਸ ਦੇ ਅਧੀਨ ਪੰਜ ਦਸ਼ਮਲਵ ਸਤਾਈ ਕਰੋੜ ਆਈਟੀਆਰਜ਼ ਦਾਇਰ ਕੀਤੇ ਗਏ ਨੇ, ਜਦਕਿ ਪੁਰਾਣੀ ਟੈਕਸ ਪ੍ਰਣਾਲੀ ਦੇ ਅਧੀਨ ਦੋ ਦਸ਼ਮਲਵ ਇੱਕ ਕਰੋੜ ਆਈਟੀਆਰ ਦਾਇਰ ਕੀਤੇ ਗਏ ਨੇ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਉਣੱਤਰ ਦਸ਼ਮਲਵ ਬਾਨਵੇਂ ਲੱਖ ਤੋਂ ਵੱਧ ਆਈਟੀਆਰਜ਼ ਦਾਇਰ ਕੀਤੇ ਗਏ ਨੇ, ਜਦਕਿ ਸ਼ਾਮ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੇ ਵਿਚਕਾਰ ਸਭ ਤੋਂ ਵੱਧ ਘੰਟੇ ਦੀ ਦਰ ਪੰਜ ਦਸ਼ਮਲਵ ਸੱਤ ਲੱਖ ਫਾਈਲਿੰਗ ਦੇ ਨਾਲ ਆਈਟੀਆਰ ਦਾਇਰ ਕੀਤੇ ਗਏ ਨੇ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਤਿੰਨ ਦਸ਼ਮਲਵ ਦੋ ਕਰੋੜ ਤੋਂ ਵੱਧ ਸਫਲ ਲੌਗਇਨ ਹੋਏ ਨੇ। ਪਹਿਲੀ ਵਾਰ ਟੈਕਸ ਫਾਈਲ ਕਰਨ ਵਾਲਿਆਂ ਤੋਂ ਲਗਭਗ ਅਠਵੰਜਾ ਦਸ਼ਮਲਵ ਸਤਵੰਜਾ ਲੱਖ ਆਈਟੀਆਰ ਪ੍ਰਾਪਤ ਹੋਏ ਨੇ, ਜੋ ਟੈਕਸ ਆਧਾਰ ਤੇ ਵਿਸਥਾਰ ਨੂੰ ਦਰਸਾਉਂਦਾ ਹੈ। Income Tax ਵਿਭਾਗ ਨੇ ਸਮੇਂ ਸਿਰ ਟੈਕਸ ਭਰਨ ਵਾਲਿਆਂ ਦੀ ਸ਼ਲਾਘਾ ਕੀਤੀ ਹੈ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਸੱਤ ਦਸ਼ਮਲਵ ਪੰਜ ਫੀਸਦੀ ਵੱਧ ਆਈਟੀਆਰ ਭਰੇ ਗਏ ਨੇ। ਬਹੱਤਰ ਪਰਸੈਂਟ ਟੈਕਸ ਦਾਤਾਵਾਂ ਨੇ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ। ਇਕੱਤੀ ਜੁਲਾਈ ਨੂੰ ਤਿੰਨ ਦਸ਼ਮਲਵ ਦੋ ਕਰੋੜ ਤੋਂ ਵੱਧ ਸਫਲ ਲੌਗਇਨ ਹੋਏ ਨੇ। ਉੱਥੇ ਈ ਫਾਈਲਿੰਗ ਹੈਲਪ ਡੈਸਕ ਦੇ ਵੱਲੋਂ ਦਸ ਦਸ਼ਮਲਵ ਚੌਂਹਠ ਲੱਖ ਸਵਾਲਾਂ ਦਾ ਨਿਪਟਾਰਾ ਵੀ ਕੀਤਾ ਗਿਆ। ਤਾਂ Income Tax ਵਿਭਾਗ ਟੈਕਸ ਦਾਤਾਵਾਂ ਅਤੇ ਟੈਕਸ ਪੇਸ਼ੇਵਰਾਂ ਦੀ ਸਮੇਂ ਸਿਰ ਪਾਲਣਾ ਲਈ ਹੁਣ ਸ਼ਲਾਘਾ ਵੀ ਕਰ ਰਿਹਾ ਹੈ। ਨਤੀਜੇ ਵਜੋਂ Income Tax ਰਿਟਰਨ ਫਾਈਲ ਕਰਨ ਦੇ ਵਿੱਚ ਰਿਕਾਰਡ ਵਾਧਾ ਹੋਇਆ ਹੈ। ਪਿਛਲੇ ਸਾਲ ਛੇ ਦਸ਼ਮਲਵ ਸਤੱਤਰ ਕਰੋੜ ਲੋਕਾਂ ਦੇ ਵੱਲੋਂ ਆਈਟੀਆਰਜ਼ ਫਾਈਲ ਕੀਤੀਆਂ ਗਈਆਂ ਸਨ, ਪਰ ਇਸ ਵਾਰ ਸਾਢੇ ਸੱਤ ਫੀਸਦੀ ਇਹ ਆਈਟੀਆਰਜ਼ ਵਧੀਆਂ ਨੇ। ਲਗਭਗ ਬਹੱਤਰ ਫੀਸਦੀ ਟੈਕਸ ਦਾਤਾਵਾਂ ਨੇ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ। ਇਸ ਦੇ ਅਧੀਨ ਪੰਜ ਦਸ਼ਮਲਵ ਸਤਾਈ ਕਰੋੜ ਆਈਟੀਆਰਜ਼ ਦਾਇਰ ਕੀਤੇ ਗਏ ਨੇ, ਜਦਕਿ ਪੁਰਾਣੀ ਟੈਕਸ ਪ੍ਰਣਾਲੀ ਦੇ ਅਧੀਨ ਦੋ ਦਸ਼ਮਲਵ ਇੱਕ ਕਰੋੜ ਆਈਟੀਆਰ ਦਾਇਰ ਕੀਤੇ ਗਏ ਨੇ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਉਣੱਤਰ ਦਸ਼ਮਲਵ ਬਾਨਵੇਂ ਲੱਖ ਤੋਂ ਵੱਧ ਆਈਟੀਆਰਜ਼ ਦਾਇਰ ਕੀਤੇ ਗਏ ਨੇ, ਜਦਕਿ ਸ਼ਾਮ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੇ ਵਿਚਕਾਰ ਸਭ ਤੋਂ ਵੱਧ ਘੰਟੇ ਦੀ ਦਰ ਪੰਜ ਦਸ਼ਮਲਵ ਸੱਤ ਲੱਖ ਫਾਈਲਿੰਗ ਦੇ ਨਾਲ ਆਈਟੀਆਰ ਦਾਇਰ ਕੀਤੇ ਗਏ ਨੇ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਤਿੰਨ ਦਸ਼ਮਲਵ ਦੋ ਕਰੋੜ ਤੋਂ ਵੱਧ ਸਫਲ ਲੌਗਇਨ ਹੋਏ ਨੇ। ਪਹਿਲੀ ਵਾਰ ਟੈਕਸ ਫਾਈਲ ਕਰਨ ਵਾਲਿਆਂ ਤੋਂ ਲਗਭਗ ਅਠਵੰਜਾ ਦਸ਼ਮਲਵ ਸਤਵੰਜਾ ਲੱਖ ਆਈਟੀਆਰ ਪ੍ਰਾਪਤ ਹੋਏ ਨੇ, ਜੋ ਟੈਕਸ ਆਧਾਰ ਤੇ ਵਿਸਥਾਰ ਨੂੰ ਦਰਸਾਉਂਦਾ ਹੈ। Income Tax ਵਿਭਾਗ ਨੇ ਸਮੇਂ ਸਿਰ ਟੈਕਸ ਭਰਨ ਵਾਲਿਆਂ ਦੀ ਸ਼ਲਾਘਾ ਕੀਤੀ ਹੈ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਸੱਤ ਦਸ਼ਮਲਵ ਪੰਜ ਫੀਸਦੀ ਵੱਧ ਆਈਟੀਆਰ ਭਰੇ ਗਏ ਨੇ। ਬਹੱਤਰ ਪਰਸੈਂਟ ਟੈਕਸ ਦਾਤਾਵਾਂ ਨੇ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ। ਇਕੱਤੀ ਜੁਲਾਈ ਨੂੰ ਤਿੰਨ ਦਸ਼ਮਲਵ ਦੋ ਕਰੋੜ ਤੋਂ ਵੱਧ ਸਫਲ ਲੌਗਇਨ ਹੋਏ ਨੇ। ਉੱਥੇ ਈ ਫਾਈਲਿੰਗ ਹੈਲਪ ਡੈਸਕ ਦੇ ਵੱਲੋਂ ਦਸ ਦਸ਼ਮਲਵ ਚੌਂਹਠ ਲੱਖ ਸਵਾਲਾਂ ਦਾ ਨਿਪਟਾਰਾ ਵੀ ਕੀਤਾ ਗਿਆ। ਤਾਂ Income Tax ਵਿਭਾਗ ਟੈਕਸ ਦਾਤਾਵਾਂ ਅਤੇ ਟੈਕਸ ਪੇਸ਼ੇਵਰਾਂ ਦੀ ਸਮੇਂ ਸਿਰ ਪਾਲਣਾ ਲਈ ਹੁਣ ਸ਼ਲਾਘਾ ਵੀ ਕਰ ਰਿਹਾ ਹੈ। ਨਤੀਜੇ ਵਜੋਂ Income Tax ਰਿਟਰਨ ਫਾਈਲ ਕਰਨ ਦੇ ਵਿੱਚ ਰਿਕਾਰਡ ਵਾਧਾ ਹੋਇਆ ਹੈ।
ਪਿਛਲੇ ਸਾਲ ਛੇ ਦਸ਼ਮਲਵ ਸਤੱਤਰ ਕਰੋੜ ਲੋਕਾਂ ਦੇ ਵੱਲੋਂ ਆਈਟੀਆਰਜ਼ ਫਾਈਲ ਕੀਤੀਆਂ ਗਈਆਂ ਸਨ, ਪਰ ਇਸ ਵਾਰ ਸਾਢੇ ਸੱਤ ਫੀਸਦੀ ਇਹ ਆਈਟੀਆਰਜ਼ ਵਧੀਆਂ ਨੇ। ਲਗਭਗ ਬਹੱਤਰ ਫੀਸਦੀ ਟੈਕਸ ਦਾਤਾਵਾਂ ਨੇ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕੀਤੀ ਹੈ। ਇਸ ਦੇ ਅਧੀਨ ਪੰਜ ਦਸ਼ਮਲਵ ਸਤਾਈ ਕਰੋੜ ਆਈਟੀਆਰਜ਼ ਦਾਇਰ ਕੀਤੇ ਗਏ ਨੇ, ਜਦਕਿ ਪੁਰਾਣੀ ਟੈਕਸ ਪ੍ਰਣਾਲੀ ਦੇ ਅਧੀਨ ਦੋ ਦਸ਼ਮਲਵ ਇੱਕ ਕਰੋੜ ਆਈਟੀਆਰ ਦਾਇਰ ਕੀਤੇ ਗਏ ਨੇ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਉਣੱਤਰ ਦਸ਼ਮਲਵ ਬਾਨਵੇਂ ਲੱਖ ਤੋਂ ਵੱਧ ਆਈਟੀਆਰਜ਼ ਦਾਇਰ ਕੀਤੇ ਗਏ ਨੇ, ਜਦਕਿ ਸ਼ਾਮ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੇ ਵਿਚਕਾਰ ਸਭ ਤੋਂ ਵੱਧ ਘੰਟੇ ਦੀ ਦਰ ਪੰਜ ਦਸ਼ਮਲਵ ਸੱਤ ਲੱਖ ਫਾਈਲਿੰਗ ਦੇ ਨਾਲ ਆਈਟੀਆਰ ਦਾਇਰ ਕੀਤੇ ਗਏ ਨੇ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਤਿੰਨ ਦਸ਼ਮਲਵ ਦੋ ਕਰੋੜ ਤੋਂ ਵੱਧ ਸਫਲ ਲੌਗਇਨ ਹੋਏ ਨੇ। ਪਹਿਲੀ ਵਾਰ ਟੈਕਸ ਫਾਈਲ ਕਰਨ ਵਾਲਿਆਂ ਤੋਂ ਲਗਭਗ ਅਠਵੰਜਾ ਦਸ਼ਮਲਵ ਸਤਵੰਜਾ ਲੱਖ ਆਈਟੀਆਰ ਪ੍ਰਾਪਤ ਹੋਏ ਨੇ, ਜੋ ਟੈਕਸ ਆਧਾਰ ਤੇ ਵਿਸਤਾਰ ਨੂੰ ਦਰਸਾਉਂਦਾ ਹੈ।